ਟੀ ਓ ਦਾ ਮੈਂਬਰ ਬਣਿਆ ਸੀ। ਉਹਦੀ ਬਦੌਲਤ ਉਸ ਸਮੇਂ ਵੀ ਅਸੀਂ ਇਹ ਗੱਲ ਕਹੀ ਸੀ ਕਮਿਊਨਿਸਟਾਂ ਨੇ ਕਿ ਇਹ ਨੀਤੀਆਂ ਕਿਸੇ ਵਿਕਸਿਤ ਦੇਸ਼ ਦੇ ਲਈ ਤਾਂ ਲਾਭਦਾਇਕ ਹੋ ਸਕਦੀਆਂ ਨੇ, ਲੇਕਿਨ ਭਾਰਤ ਵਰਗੇ ਦੇਸ਼ ਦੇ ਅੰਦਰ ਇਹ ਸਮੁੱਚੀ ਦੇਸ਼ ਦੀ ਆਰਥਿਕਤਾ ਬਰਬਾਦ ਕਰਨਗੀਆਂ। ਔਰ ਇਹ ਗੱਲ ਕਹਿਣੀ ਪਵੇਗੀ ਕਿ ਇਸ ਸਮੇਂ ਭਾਰਤ ਦੀ ਇਕੋਨਮੀ ਨੂੰ, ਭਾਰਤ ਦੀ ਖੇਤੀ ਨੂੰ ਵਰਲਡ ਬੈਂਕ, I M F ਤੇ ਡਬਲਯੂ ਟੀ ਓ ਕੰਟਰੋਲ ਕਰ ਰਹੇ ਆ, ਔਰ ਉਹਦੀ ਬਦੌਲਤ ਅਸੀਂ ਇਹ ਸਾਰੀਆਂ ਸਮੱਸਿਆਵਾਂ ਜਿਹੜੀਆਂ ਇਹਨਾਂ ਝੇਲ ਰਹੇ ਹਾਂ। ਕਿਸੇ ਨਾ ਕਿਸੇ ਰੂਪ 'ਚ ਸਿੱਧੇ ਤੇ ਅਸਿੱਧੇ ਉਹਨਾਂ ਨੀਤੀਆਂ ਨਾਲ ਜੁੜੀਆਂ ਹੋਈਆਂ ਇਹ ਸਮੱਸਿਆਵਾਂ ਨੇ। ਮਾਫ ਕਰਨਾ, ਸੰਯੁਕਤ ਕਿਸਾਨ ਮੋਰਚੇ 'ਚ ਜਾਂ ਕਿਸਾਨ ਜਥੇਬੰਦੀਆਂ 'ਚ ਇੱਕ ਬਹੁਤ ਲੰਬੇ ਸਮੇਂ ਤੋਂ ਜਾਂ ਦਿੱਲੀ ਮੋਰਚੇ ਤੋਂ ਬਾਅਦ ਵਾਦ ਵਿਵਾਦ ਚੱਲ ਰਿਹਾ ਰਾਜਨੀਤਿਕ ਤੇ ਗੈਰ ਰਾਜਨੀਤਿਕ ਦਾ, ਲੇਕਿਨ ਇਹ ਮੁੱਦੇ ਰਾਜਨੀਤਿਕ ਨੇ ਔਰ ਇਹਨਾਂ ਨੂੰ ਕੱਲਾ ਕਾਰਾ ਕੋਈ ਵਿਅਕਤੀ, ਕੋਈ ਇੱਕ ਜਥੇਬੰਦੀ, ਕਿਸੇ ਇੱਕ ਵਰਗ ਦੀ ਜਥੇਬੰਦੀ, ਕਿਸੇ ਇੱਕ ਵਰਗ ਦਾ ਮੋਰਚਾ ਨਹੀਂ ਨਜਿੱਠ ਸਕਦਾ। ਇਹਦੇ ਲਈ ਜੋ ਸਾਡੇ ਦੇਸ਼ ਨੂੰ ਇਕਾਨਵੇਂ ਤੋਂ ਲੈ ਕੇ ਅੱਜ ਤੱਕ ਕੇਂਦਰ ਜਾਂ ਰਾਜ ਸਰਕਾਰਾਂ ਉਹਨਾਂ ਨੀਤੀਆਂ ਨੂੰ ਮੰਨਦਿਆਂ ਹੋਇਆਂ ਲਾਗੂ ਕਰ ਰਹੀਆਂ ਨੇ, ਇੱਕ ਤਾਂ ਲੰਬੀ ਲੜਾਈ ਲੜਨੀ ਪਵੇਗੀ, ਇੱਕ ਫੌਰੀ ਜਿੱਤਾਂ ਦੀ ਲੜਾਈ ਲੜਨੀ ਪਵੇਗੀ। ਰਾਜੇਵਾਲ ਸਾਹਿਬ, ਪਾਣੀਆਂ ਦਾ ਮੁੱਦਾ ਵੀ ਜਿਹੜਾ ਆ, ਜਦੋਂ ਗ੍ਰੀਨ ਰੈਵੋਲੂਸ਼ਨ ਆਇਆ, ਲਿਆਂਦਾ ਗਿਆ ਪੰਜਾਬ 'ਚ, ਤਾਂ ਮੋਟਰਾਂ ਹੀ ਮੋਟਰਾਂ ਲਾ ਦਿੱਤੀਆਂ ਗਈਆਂ, ਤਾਂ ਕਿਸਾਨ ਭੁੱਲ ਗਏ ਦਰਿਆਈ ਪਾਣੀ ਨੂੰ, ਨਹਿਰਾਂ ਦੇ ਪਾਣੀ ਨੂੰ। ਮੇਰਾ ਨਹੀਂ ਖਿਆਲ ਹੈ ਕਿ ਉਹਦੇ ਤੋਂ ਬਾਅਦ, ਅੱਸੀ ਤੋਂ ਬਾਅਦ ਕੋਈ ਕਿਸਾਨ ਨਹਿਰੀ ਪਾਣੀ ਦੀ ਮੰਗ ਕਰਦਾ ਰਿਹਾ ਜਾਂ ਯੂਨੀਅਨ ਕੋਈ ਨਹਿਰੀ ਪਾਣੀ ਦੀ ਮੰਗ ਤੇ ਮੋਰਚਾ ਲਾਉਂਦੀ ਰਹੀ ਆ। ਆਹ ਜਿਹੜਾ ਪਾਣੀ ਆ, ਇਹ ਕੰਪਨੀਆਂ ਨਹੀਂ ਚਾਹੁਣਗੀਆਂ ਕਿ ਪਾਣੀ ਦਾ ਸੰਕਟ ਹੱਲ ਹੋਵੇ। ਪੈਪਸੀ ਜਾਂ ਕੋਕਾ ਕੋਲਾ ਉਹਨਾਂ ਪੈਪਸੀ ਤੇ ਕੋਕੇ ਕੋਲੇ ਤੋਂ ਮੁਨਾਫਾ ਨਹੀਂ ਕਮਾ ਰਹੀਆਂ ਜਿੰਨਾ ਇਸ ਪਾਣੀ ਤੋਂ ਕਮਾ ਰਹੀਆਂ ਨੇ। ਇਸ ਕਰਕੇ ਇਹ ਗੱਲ ਦੋ ਰਾਏ ਨਹੀਂ ਕਿ ਪੰਜਾਬ ਰਿਪੇਰੀਅਨ ਸੂਬਾ ਆ ਤੇ ਰਿਪੇਰੀਅਨ ਸੂਬੇ ਦੀ ਵਿਆਖਿਆ ਕਰਨੀ ਜ਼ਿਆਦਾ ਇੱਥੇ ਲੋੜ ਨਹੀਂ। ਤੇ ਰਿਪੇਰੀਅਨ ਸੂਬਾ ਹੋਣ ਦੇ ਨਾਤੇ ਪੰਜਾਬ ਪੰਜਾਬ ਦੇ ਦਰਿਆਵਾਂ ਦਾ ਦੇ ਪਾਣੀਆਂ ਦਾ ਹੱਕਦਾਰ ਆ। ਲੇਕਿਨ ਮੈਂ ਕਹਿਣਾ ਚਾਹੁੰਦਾ ਕਿ ਜਿਨ੍ਹਾਂ ਨੇ ਪੰਜਾਬ ਪੁਨਰਗਠਨ ਐਕਟ ਬਣਾਇਆ, ਜਿਹੜੀਆਂ ਦੋ ਧਿਰਾਂ ਨੇ ਉਹਦੇ 'ਚ ਅਠੱਤਰ, ਉਨਾਸੀ, ਅੱਸੀ ਧਾਰਾ ਲਿਆਂਦੀ, ਉਹ ਦੋਨੋਂ ਹੀ ਦੋਸ਼ੀ ਨੇ। ਔਰ ਅੱਜ ਉਹ ਅਠੱਤਰ, ਉਨਾਸੀ, ਅੱਸੀ ਧਾਰਾ ਦੇ ਬਣਾ ਤੇ ਇੱਕੋ ਸਟੇਟ ਆ ਦੇਸ਼ ਦੇ ਅਠਾਈ ਸੂਬਿਆਂ ਚੋਂ ਜਿਹਦੇ ਪਾਣੀ ਦਾ ਕੰਟਰੋਲ ਕੇਂਦਰ ਕੋਲ ਆ, ਡੈਮਾਂ ਦਾ ਕੰਟਰੋਲ ਕੇਂਦਰ ਕੋਲ ਆ। ਕੀ ਕੋਈ ਕੇਂਦਰ ਦੀ ਸਰਕਾਰ ਕਹੇਗੀ ਕਿ ਮੈਂ ਨਵੀਆਂ ਆਰਥਿਕ ਨੀਤੀਆਂ ਦੇ ਖਿਲਾਫ ਕਰਦੀ ਹਾਂ, ਮੈਂ ਡਬਲਯੂ ਟੀ ਓ ਤੋਂ ਬਾਹਰ ਆਉਂਦੀ ਹਾਂ, ਇਹ ਪੰਜਾਬ ਦੀਆਂ ਧਾਰਾਵਾਂ ਨੂੰ ਮੈਂ ਖਤਮ ਕਰਦੀ ਹਾਂ? ਕਿਉਂ? ਪੰਜਾਬ ਦਾ ਧੱਕਾ ਨਾ, ਪੰਜਾਬ 'ਚ ਘੱਟ ਗਿਣਤੀ ਲੋਕ ਰਹਿੰਦੇ ਨੇ, ਉਹ ਧੱਕਾ ਨਾ, ਉਹਨੂੰ ਖਤਮ ਨਹੀਂ ਕੀਤਾ ਜਾ ਰਿਹਾ। ਸੋ ਸਾਡੀ ਪਾਰਟੀ ਇਕਾਨਵੇਂ ਤੋਂ ਹੀ ਇਹਨਾਂ ਮੁੱਦਿਆਂ ਤੇ ਬੋਲ ਰਹੀ ਹੈ ਔਰ ਅਸੀਂ ਕਹਿਣਾ ਚਾਹਾਂਗੇ ਕਿ ਸੰਯੁਕਤ ਕਿਸਾਨ ਮੋਰਚੇ ਨੂੰ ਇਹ ਜਾਣਨਾ ਚਾਹੀਦਾ ਕਿ ਮੰਗਾਂ ਦੁੱਲਾ ਭੱਟੀ ਤੋਂ ਪੰਜ ਸੌ ਸਾਲ ਪਹਿਲਾਂ ਉੱਠੀਆਂ ਸੀ। ਕਿਸਾਨੀ ਦੀਆਂ ਮੰਗਾਂ ਚਾਚਾ ਅਜੀਤ ਸਿੰਘ ਵੇਲੇ ਵੀ ਉੱਠੀਆਂ ਸੀ, ਅੱਜ ਵੀ ਉਸੇ ਰੂਪ ਚ ਉੱਠੀਆਂ ਨੇ ਤੇ ਅਗਾੜੀ ਵੀ ਏਦਾਂ ਹੀ ਚੱਲਦੀਆਂ ਰਹਿਣਗੀਆਂ। ਇਹਦਾ ਸਥਾਈ ਹੱਲ ਚੀਨ ਦੇ ਲੋਕਾਂ ਨੇ, ਕਿਸਾਨਾਂ ਨੇ ਵੀਹ ਸਾਲ ਲੜਾਈ ਲੜ ਕੇ ਜ਼ਮੀਨੀ ਮਸਲੇ ਵੀ ਹੱਲ ਕੀਤੇ ਸਨ ਤੇ ਸੱਤਾ ਵੀ ਕਬਜ਼ੇ 'ਚ ਕੀਤੀ ਸੀ। ਅੱਜ ਦੁਨੀਆ ਦੇ ਵਿੱਚ ਉਹਨਾਂ ਦੀ ਬਦੌਲਤ ਆ ਕਿ ਚੀਨ ਜਿਹੜਾ ਆ ਉਹ ਸਾਰੀ ਦੁਨੀਆ ਨੂੰ ਮਾਤ ਪਾ ਰਿਹਾ। ਸੋ ਇਸ ਕਰਕੇ ਸੀਪੀਆਈਐਮਐਲ ਤੁਹਾਡੇ ਨਾਲ ਆ ਔਰ ਸੀਪੀਆਈਐਮਐਲ ਰਿਕੁਐਸਟ ਕਰੇਗੀ ਕਿ ਜਿਹੜਾ ਰਾਜਨੀਤਿਕ ਤੇ ਗੈਰ ਰਾਜਨੀਤਿਕ ਮੁੱਦਾ ਆ, ਜਦੋਂ ਤੁਸੀਂ ਸੰਘਰਸ਼ ਕਰਦੇ ਜੇ ਤੇ ਇਹ ਵੀ ਅਗਲਾ ਸੰਘਰਸ਼ ਆ ਵਿਧਾਨ ਸਭਾ ਦਾ, ਲੋਕ ਸਭਾ ਦਾ, ਉਹਦੇ ਤੋਂ ਗੁਰੇਜ਼ ਨਹੀਂ ਕਰਨਾ ਚਾਹੀਦਾ ਤੇ ਜਿਹੜਾ ਇਹਦੇ ਇਹਦਾ ਨਾਂ ਲਵੇ ਉਹਨਾਂ ਨੂੰ ਜਥੇਬੰਦੀਆਂ ਤੋਂ ਨਹੀਂ ਕੱਢਣਾ ਚਾਹੀਦਾ। ਸਾਨੂੰ ਅੱਗੇ ਵੱਧ ਕੇ ਇਹ ਪਾਰਟੀਆਂ ਦਾ ਸਹਿਯੋਗ ਨਾਲ ਇਸ ਸਿਸਟਮ ਦੇ ਖਿਲਾਫ ਲੜਾਈ ਲੜਨੀ ਚਾਹੀਦੀ ਹੈ। ਧੰਨਵਾਦ।
ਧੰਨਵਾਦ ਗੁਰਮੀਤ ਜੀ ਟਾਈਮ ਦੇ ਵਿੱਚ ਰਹਿਣ ਲਈ। ਮੈਂ ਟਾਈਮ ਦਾ ਹੀ ਖਿਆਲ ਪ੍ਰਗਟ ਜਾਮਾ ਰਾਏ ਆਰ ਐਮ ਪੀ ਆਈ ਦੇ ਆਗੂ ਤੋਂ ਵੀ ਰੱਖੂੰਗਾ। ਉਸ ਤੋਂ ਬਾਅਦ ਚੋਂ ਦਰਸ਼ਨ ਖਟਕੜ ਤਿਆਰ ਰਹਿਣ। ਰਣਦੀਪ ਜੀ, ਤੁਹਾਨੂੰ ਟਾਈਮ ਹੋਣਾ ਪਲੀਜ਼ ਚੋਂ। ਪ੍ਰਗਟ।
ਬਹੁਤ ਹੀ ਸਤਿਕਾਰਯੋਗ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਸਾਹਿਬਾਨ, ਵੱਖ-ਵੱਖ ਜਥੇਬੰਦੀਆਂ ਦੇ ਪਾਰਟੀਆਂ ਦੇ ਆਗੂ ਸਾਹਿਬਾਨ, ਮੈਂ ਸਭ ਤੋਂ ਪਹਿਲਾਂ ਵਧਾਈ ਦੇਣੀ ਚਾਹੁੰਦਾ।